ਦੇਸ਼ ਦੀ ਲੋਕ ਸਭਾ ਚ ਤੂੰ ਬੋਲਿਆ ਸੀ ਤੇ ਦੁਬਾਰੇ ਫੇਰ ਸਵਾਲ ਪੁੱਛਣਾ ਕਿ ਇੱਕ ਗੈਂਗਸਟਰ ਜਿਹੜਾ ਜੇਲ੍ਹ ਚ ਬਿਠਾਈ ਹਜ਼ਾਰਾਂ ਬੰਦੇ ਨੂੰ ਮਰਵਾ ਰਿਹਾ ਕਿ ਇਹ ਹਿੰਦੁਸਤਾਨ ਹੈ ਕਿ ਇਹ ਮੋਦੀ ਦਾ ਰਾਜ ਹੈ ਪੁੱਛੋ ਮੋਦੀ ਨੂੰ ਇਹ ਗੱਲ ਕਹਿ ਰਿਹਾ ਸੀ ਭਗਵਾਨ ਕਮਾਨ ਸਾਹਿਬ ਦੀ ਦਾ ਗੱਲ ਹੀ ਨਾ ਕਰੋ ਇਹ ਨੇ ਤਾਂ ਸਾਡੇ ਪੰਜਾਬ ਦਾ ਜਿਹੜਿਆ ਬੇੜਾ ਘਰ ਖੋ ਅੱਜ ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਹੀ ਨਹੀਂ ਹੈ ਲੇਕਿਨ ਇਹ ਜਿਹੜੇ ਗੈਂਗਸਟਰ ਹੈ ਜਿਹੜੇ ਬਾਹਰੋਂ ਬਹਿ ਕੇ ਆਪਰੇਟ ਕਰ ਰਹੇ ਐ। ਹੁਸੀਂ ਰੋਜ਼ ਅਮਰੀਕਾ ਦੇ ਦੌਰੇ ਤੋਂ ਜਾਂਦੇ ਆ ਲਿਆਓ ਉਹਨਾਂ ਨੂੰ ਫੜ ਕੇ ਇੱਥੇ। ਉਹ ਅਮਰੀਕਾ ਤੋਂ ਬੈਠੇ ਇੱਥੇ ਲੋਕਾਂ ਦੀ ਫਰੋਤੀ ਦੇ ਦਿੰਦੇ ਐ। ਅੱਛਾ ਨਵੀਂ ਗੱਡੀ ਤੁਹਾਨੂੰ ਸੁਣਾਉਣਾ ਜਿਹੜਾ ਬੀਜੇਪੀ ਵਾਲਿਆਂ ਨੇ ਇੱਕ ਨਵਾਂ ਕਾਨੂੰਨ ਬਣਾਤਾ। ਗੁਜਰਾਤ ਦੇ ਸੇ ਲਾਰੈਂਸ ਬਿਸ਼ਨੋਈ ਦੇ ਵਾਸਤੇ ਅੱਜ ਸਵਾਲ ਕਰਿਓ ਤੁਸੀਂ ਬੀਜੇਪੀ ਦੇ ਪਰਦਾਰੰਮੀ ਐ। ਕੀ ਸਾਹਬਰਪਤੀ ਜੇ ਜੇ ਬੈਠਾ ਲੋਰੈਂਸ ਬਿਸ਼नोई ਜਿਹਨੂੰ ਉਹਨੂੰ ਪ੍ਰੋਡਕਸ਼ਨ ਗ੍ਰਾਂਟ ਤੇ ਲੈ ਕੇ ਨਹੀਂ ਆ ਸਕਦੇ ਕਾਨੂੰਨ ਬਣਾਤਾ ਉੱਥੋਂ ਦੀ ਸਟੇਟ ਨੇ ਗੁਜਰਾਤ ਦੀ ਨਹੀਂ ਕਿ ਉਹ ਤੁਸੀਂ ਬਾਹਰਲੀ ਸਟੇਟ ਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ ਪਹਿਲਾਂ ਤਾਂ ਪੰਜਾਬ ਪੁਲਿਸ ਲੈ ਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨੂੰ ਪੁੱਛਗਿੱਛ ਕਰ ਸਕਦੀ ਸੀ ਲੇਕਿਨ ਹੁਣ ਪੁੱਛਗਿੱਛ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਐ ਉਹਦੇ ਪਿੱਛੇ ਦਾ ਕਾਰਨ ਕੀ ਹੈ ਤਪੂਸੀ ਉਹਨਾਂ ਨੂੰ ਪੁੱਛੋ ਗੁਜਰਾਤ ਦੀ ਸਰਕਾਰ ਨੂੰ ਬੀਜੇਪੀ ਵਾਲਿਆਂ ਨੂੰ ਇਸਕਾ ਤਾਂ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਅਸੀਂ ਦੁਸ਼ਮਤ ਤੁਹਾਡੇ ਘਰੇ ਬੈਠਾ ਸਾਨੂੰ ਰਸ਼ਟ ਕਰ ਰਿਹਾ ਇਹੋ ਜਿਹੇ ਲੋਕ ਜਿਹੜੇ ਜੇਲਾਂ 'ਚ ਬੈਠੇ ਉਹ ਉਥੋਂ ਵਾਰਦਾਤ ਨੂੰ ਅੰਜਾਮ ਦੇ ਰਹੇ ਫੇਰ ਉਹ ਸਾਬਰਮਤੀ ਦੀ ਜੇਲ੍ਹ 'ਚ ਇਹ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ ਐਵੇਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ ਸੋ ਮੈਂ ਸਮਝਦਾ ਪੰਜਾਬ ਦਾ ਲਾਅ ਐਂਡ ਆਰਡਰ ਵਨ ਸਿੰਘ ਆਨਾ ਮਾਬੀ ਸਰਕਾਰ ਨੇ ਵਿੜਾ ਕਰ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹਦੇ ਕੰਤੇ ਜੂ ਨਹੀਂ ਮੈਂ ਕਿਹਾ ਸੀ ਮੈਂ ਕਿਹਾ ਉਹਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਆਉਣੇ ਨੂੰ ਤੁਸੀਂ ਦੇਸ਼ ਦੇ ਪੱਧਰ ਵਿੱਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ ਉਹ ਇੰਨੀ ਪ੍ਰੋਡਕਸ਼ਨ ਦੇ ਕੇ ਪ੍ਰੋਡਕਸ਼ਨ ਦੇ ਕੇ ਕਿ ਉਹ ਉਹਰੇ ਨਾਲ ਆਈਜੀ ਡੀਆਈਜੀ ਐਸਪੀ ਬੁਲੇਟ ਪ੍ਰੂਫ ਗੱਡੀਆਂ ਕੀ ਚਾਹਦੇ ਹੋ ਤੁਸੀਂ ਉਰੇ ਸ਼ਰੀਆਮ ਉਸ ਬੰਦੇ ਦੀਆਂ ਪ੍ਰੈਸ ਕਾਨਫਰੰਸਾਂ ਉਹਨੀਆਂ ਕੀ ਕੌਗਨੀਸ਼ੈਂਸ ਲੈਅ ਦੇਸ਼ ਦੀ ਜ਼ਕਾਮ ਨਹੀਂ ਕਿ ਕੇਵਲ ਕਾਂਗਰਸ ਜਾਂ ਤੇ ਆਪੋਜੀਸ਼ਨ ਪਾਰਟੀਆਂ ਤੇ ਤੁਸੀਂ ਪਰਚੇ ਦਰਜ ਕਰਦੇ ਹੋ ਮੈਂ ਪੰਜਾਬ ਦੀ ਸਰਕਾਰ ਨਹੀਂ ਤੇ ਉਹ ਚਾਹਾਂ ਔਰ ਦੇਸ਼ ਦੀ ਸਰਕਾਰ ਨੂੰ ਪੂਰਨ ਇਸ ਗੱਲ ਤੇ ਮੋਸਦਾ ਹੈ ਔਰ ਅੱਜ ਮੈਂ ਨਿੰਦਾ ਕਰਦਾ ਕਰ ਰਹੀ ਹਾਂ ਸਰਕਾਰ ਦੀ ਕੀ ਕਸੂਰ ਹੈ ਇਹ ਪੜਾਦਾ ਟੱਕ ਤਰਦਾ ਜਿਹੜਾ ਵਿਚਾਰਾ ਚਿਕਮ ਹਰ ਮਾਰ ਕੇ ਰੋਏ ਹੈ ਪਰ ਮੈਨੂੰ ਕਹਿੰਦਾ ਸੌਹੇ ਤੈਨੂੰ ਤੇਰੇ ਪਰਿਵਾਰ ਦੀ ਜੇ ਤੂੰ ਉੱਥੇ ਖੜਾ ਹੋ ਕੇ ਸਵਾਲ ਨਾ ਪੁੱਛ ਬੰਦਾ ਚਲਾ ਗਿਆ ਕੀ ਰਹੇਗਾ ਉਹ ਮੈਂ ਤਾਂ ਲੋਕ ਗਾਲੇ ਇਹਦੀ ਲੜਾਈ ਅਸੀਂ ਲੜ ਵੀ ਰਹੇ ਹਾਂ ਤੇ ਲੜਾਂਗੇ ਵੀ ਜਾ ਕੇ ਲੋਕ ਸਭਾ ਦੇ ਵਿੱਚ ਲੇਕਿਨ ਜਦੋਂ ਬੰਦਾ ਚਲਾ ਗਿਆ ਉਸ ਤੋਂ ਬਾਅਦ ਫੇਰ ਵਹੀ ਹੁੰਦੀ ਹੈ ਕਿਹੜਾ ਪ੍ਰਸ਼ਾਸਨੀ ਇੱਥੇ ਬੰਦਾ 9 ਵਜੇ ਕਿ ਆ ਅੰਤਿਮ ਸੰਸਕਾਰ ਕਰਮੇ ਸਰਕਾਰ ਦਾ ਮੰਨਣਾ ਕੱਲ ਆ ਕੇ ਤੁਸੀਂ ਬੰਦੇ ਮਰੇ ਤੇ ਆ ਕੇ ਆ ਕੇ ਅਫਸੋਸ ਜ਼ਾਹਿਰ ਕਰ ਦਿਨੇ ਹੋ ਕਿੰਨੇ ਲੋਕ ਮਰ ਗਏ ਯਾਰ ਕਿੰਨੀਆਂ ਕਿਤੇ ਅਫਸੋਸ ਜ਼ਾਹਿਰ ਕਰੋਗੇ ਹੋ ਰੋਕਦੀ ਕਿਉਂ ਨਹੀਂ ਮੈਂ ਕੱਲ ਗਿਆ ਸੀ ਮੈਂ ਕਿ ਪੰਜ ਦਿਨ ਦੇ ਜੋ ਸਾਰੇ ਉਡਾ ਦੇਾਂਗੇ ਇਸ ਸਰਕਾਰਾਂ ਬਹਿਲੀਆਂ ਦੀ ਸੀ ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਪੁਲਿਸ ਦੀ ਪਕੜ ਹੋਣੀ ਚਾਹੀਦੀ ਹੈ ਕੋਈ ਪੁਲਿਸ ਦਾ ਢਾਰੀ ਨਹੀਂ ਰਿਹਾ ਕੋਈ ਸਰਕਾਰ ਦਾ ਢਾਰੀ ਨਹੀਂ ਰਿਹਾ ਸ਼ਰਿਆਮ ਦਿਨ ਦਿਹਾੜੇ ਇਹ ਜਾਨ ਪੁੱਜ ਕੇ ਟੈਰਰ ਫਰੋਂ ਦੀ ਗੱਲ ਕੀਤੀ ਗਈ ਹੈ ਕਿ ਦਿਨ ਦਿਹਾੜੇ ਮਾਰੋ ਬਾਰੀਆਂ ਗੋਲੇ ਮਾਰੋ ਕਿਹੜਾ ਵਪਾਰੀ ਬਾਹਰ ਆਊ ਕਭੀ ਕੌਣ ਪੰਜਾਬ ਚੋਂ ਬਾਹਰ ਕਰੇਗਾ ਭਾਈ ਜਾਨ ਮਾਲ ਨਹੀਂ ਸੁਰੱਖਿਅਤ ਹੈ ਸ਼ਰਮਣੀ ਚਾਹੀਦੀ ਹੈ ਮੈਂ ਸਮਝਦਾ ਕਿ ਸਰਕਾਰ ਨੂੰ ਹਸਤੀਫਾ ਦੇ ਦੇਣਾ ਚਾਹੀਦਾ ਹੈ ਰਿਜ਼ਾਈਨ ਕਰਕੇ ਦੁਬਾਰੇ ਚੋਣ ਹੋਣਾ ਚਾਹੀਦਾ ਹੈ ਡੀਜੀਪੀ ਨੂੰ ਹਸਤੀਫਾ ਲੈਣਾ ਚਾਹੀਦਾ ਹੈ